ਤੇ ਸਾਇਦ ਕਹਿੰਦੇ ਨੇ ਕਿ ਆਪਣੀ ਜ਼ਿੰਦਗੀ ਦੇ ਵਿੱਚ ਚਾਰ ਚੀਜ਼ਾਂ ਜ਼ਰੂਰ ਤਾਂ ਕਰ ਲੈਣੀਆਂ। ਕਿਹੜੀਆਂ ਨੇ? ਤੇ ਸਾਇਦ ਦੀ ਪਾਠਿਕ ਕਾਥਿ ਨੇ ਸਤੋਕ ਮੈਲਾ ਪੰਜਵਾਂ। ਅੰਤਰ ਗੁਰ ਆਰਾਧਨਾ, ਜੇਬਾ ਜਪ ਗੁਰ ਨਾਮ, ਨੇਤਰੀ ਸਤ ਗੁਰ ਦੇਖਣਾ, ਸਰਬ ਨੇ ਸੁਣਨਾ ਗੁਰ ਨਾਮ। ਕਿਰਪਾ ਆਪ ਕੇ ਸਹਿਬ ਕਹਿੰਦੇ ਨੇ ਕਿ ਅੰਤਰਗੁਰ ਰੱਦਨਾ ਕਿ ਆਪਣੇ ਅੰਦਰ ਜਿਹੜਾ ਉਸ ਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਰੱਦਨਾ ਤੇ ਉਸ ਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਣਾ ਤੇ ਜਦ ਤੂੰ ਉਸ ਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪੇਗਾ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੇਗਾ ਅੱਜ ਕੱਲ੍ਹ ਸੰਸਾਰ ਦੇ ਵਿੱਚ ਦੇਖਿਆ ਜਿਨ੍ਹਾਂ ਨੂੰ ਘਰ ਦੇ ਵਿੱਚ ਮੂਲ ਮੰਤਰ ਨਹੀਂ ਆਉਂਦਾਗਾ ਉਹ ਜਿਹੜਾ ਵਾਇਕ ਨੂੰ ਜਿੰਨਾ ਨੂੰ ਗੁਰਬਾਣੀ ਪੜ੍ਹਨੀ ਨਹੀਂ ਆਉਂਦੀ ਜਿਹੜੇ ਪੂਰੇ ਅੰਨ ਪੜ੍ਹਨੇ ਉਹ ਮੂਲ ਮੰਤਰ ਪੜ੍ਹ ਪੜ ਕੇ ਤਰ ਗਏ ਨੇ ਤੇ ਜੇ ਸਾਨੂੰ ਗੁਰਬਾਣੀ ਨਹੀਂ ਪੜ੍ਹਨੀ ਆਉਂਦੀ ਅਸੀਂ ਘਰ ਦੇ ਵਿੱਚ ਬੈਠ ਕੇ ਜੇ ਮੂਲ ਮੰਤਰ ਦਾ ਜਾਪ ਵੀ ਕਰਦੇ ਨਾ ਤੇ ਸਾਡਾ ਜੀਵਨ ਜਿਹੜਾ ਸੁੱਖਾਂ ਦੇ ਨਾਲ ਪ੍ਰਤੀਤ ਹੋਵੇਗਾ ਸਾਡੇ ਕਈ ਦੋ ਦੁੱਖ ਕਲੇਜੜਿਆ ਉਹ ਕੱਟੇ ਜਾਣਗੇ ਸਰਵਣ ਹੈ ਕਿ ਇਹਨਾਂ ਜੀਵਨ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਲੈਣਾ ਜਿਹੜਾ ਤੋਂ ਇਸ ਸ਼ਬਦਨ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਲਵੇਗਾ ਗਰੀਬ ਤੋਂ ਗਰੀਬ ਬੰਦਾ ਵੀ ਜਿਹੜਾ ਇਸ ਮੂਲ ਮੰਤਰ ਦੇ ਨਾਲ ਜਿਹੜਾ ਤਰ ਜਾਂਦਾ ਹੈ ਗੁਰਬਾਣੀ ਦੇ ਨਾਲ ਤਰ ਜਾਂਦਾ ਹੈ ਕਿਉਂਕਿ ਮੂਲ ਮੰਤਰ ਦੇ ਵਿੱਚ ਉਹ ਸ਼ਕਤੀ ਹੈ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਵਿੱਚ 33 ਵਾਰ ਆਉਂਦਾ ਹੈ ਤੇ ਜਿਹੜਾ ਇਸ ਦਾ ਸਿਮਰਨ ਕਰ ਲੈਂਦਾ ਉਸ ਦੇ ਸਾਰੇ ਦੁੱਖ ਤਲੇ ਜਿਹੜੇ ਨਾਸ ਜਾਣ ਨੇ ਸਾਬ ਕਹਿੰਦੇ ਗੁਰਦੁਆਰੇ ਆ ਭਵੇਂ ਨਾ ਆ ਪਰ ਮੋਲ ਮੰਤਰ ਦਾ ਗੁਰਬਾਣੀ ਦਾ ਸਿਮਰ ਜਿਹੜਾ ਜ਼ਰੂਰ ਕਰਿਆ ਕਰ ਤੇ ਉਸੇ ਦੇ ਨਾਲ ਤੇ ਸਾਰੇ ਦੁੱਖ ਤਲੇ ਜਿਹੜੇ ਨਾਸ ਜਾਣ ਕੇ ਨੇਤਰੀ ਸਤ ਗੁਰੂ ਦੇਖਣਾ ਸਰਬ ਨੇ ਸੁਨਣਾ ਗੁਰੂ ਨਾਮ ਕਿ ਨੇਤਰਾਂ ਦੇ ਨਾਲ ਉਸ ਤਾਲ ਪ੍ਰਮਾਤਮਾ ਨੂੰ ਦੇਖਣਾ ਉਸ ਕਾਲ ਪ੍ਰਮਾਤਮਾ ਦੇ ਨਾਮ ਨੂੰ ਮਹਿਸੂਸ ਕਰਨਾ ਇਹ ਦੂਸਰਾ ਗੁਣ ਗੁਰੂ ਸਾਹਿਬ ਜੀ ਨੇ ਕਿਹਾ ਤਿੰਨ ਤੀਸਰਾ ਗੁਣ ਕੀਆ ਸਤ ਗੁਰ ਜੀ ਅੱਗੇ ਬਖਸ਼ ਕਰਦੇ ਨੇ ਸਤ ਗੁਰ ਸੇਤੀ ਇਤਿਆ ਦਰਗਾਹ ਪਰਿਆਠਾ ਕਾਫਰ ਨਾਨਕ ਕਿਰਪਾ ਕਰ ਜਿਸ ਨੂੰ ਇਹ ਵਾਤ ਦੇ ਕਿ ਜਿਸ ਦੇ ਉੱਪਰ ਕਾਲ ਪ੍ਰਮਾਤਮਾ ਸਰ ਕਹਿੰਦੇ ਨੇ ਕਿ ਜਿਸ ਉੱਪਰ ਕਾਲ ਪਰਮਾਤਮਾ ਆਪਣੀ ਕਿਰਪਾ ਕਰਨ ਦਾ ਆਪਣਾ ਕਿਰਪਾ ਪ੍ਰਿਆ ਮੇਰ ਪ੍ਰਿਆ ਹੱਥ ਰੱਖ ਦਿੰਦਾ ਤੇ ਉਸ ਨੂੰ ਦਰਗਾਹ ਦੇ ਵਿੱਚ ਵੀ ਉਹ ਸੁੱਖ ਮਿਲਦਾ ਜਿਹੜਾ ਸੰਸਾਰ ਦੇ ਵਿੱਚ ਮਿਲਦਾ ਕਿਉਂਕਿ ਸਭ ਜੀ ਕਹਿੰਦੇ ਆਗਿਆ ਸੁਖ ਮੇਰੇ ਮੀਤਾ ਪਾਛੈ ਅਨੰਤ ਪ੍ਰਭ ਕੀਤਾ ਪਰਮੇਸ਼ਰ ਬਣਤ ਬਣਾਈ ਤੇ ਰਡੋਲਤ ਕਤ ਹੋਣਾ ਕਿਉਂ ਕਾਲਪੁਖ ਪਰਮਾਤਮਾ ਨੇ ਇਹੋ ਜੀ ਵਿਵਸਥ ਬਣਾੰਤੀ ਆ ਇਹੋ ਜੀ ਆਧੰਗ ਬਣਾ ਦਿੱਤਾ ਕਿ ਜਿਹੜਾ ਮਨੁੱਖ ਉਸ ਕਾਲਪੁਖ ਪਰਮਾਤਮਾ ਦੇ ਨਾਮ ਨੂੰ ਜਪਦਾ ਹੈ ਤੇ ਮੇਰਾ ਸਰ ਕਹਿੰਦਾ ਜਿੱਥੇ ਸੰਸਾਰ ਦੇ ਵਿੱਚ ਕਾਲਪੁਖ ਪਰਮਾਤਮਾ ਸਹਾਇਤਾ ਕਰਦਾ ਉਥੇ ਲੋਕ ਤੇ ਪਰਲੋਕ ਦੇ ਵਿੱਚ ਵੀ ਸਹਾਇਤਾ ਕਰਦਾ ਜਿਵੇਂ ਭਗਤ ਗੁਰੇਵ ਜੀ ਫਰਮਾਨ ਕਰਦੇ ਨੇ ਕਬੀਰ ਥਾਰਕਾ ਸਿਮਰਨ ਜੋ ਕਰੇ ਸੋ ਸੁਖਿਆ ਸੰਸਾਰ ਇਤ ਉਤ ਕਦੇ ਨਾ ਡੋਲਾਈ ਜਿਸ ਰਾਖਾ ਸਜਣਹਾਰ ਭਗਤ ਕਬੀਰ ਜੀ ਕਹਿੰਦੇ ਕਿ ਜਿਹੜਾ ਮਨੁੱਖ ਉਸ ਕਾਲ ਪਰਮਾਤਮਾ ਦੇ ਨਾਮ ਨੂੰ ਜਪਦਾ ਉਹ ਕਾਲ ਪੁਖ ਪਰਮਾਤਮਾ ਜਿਹੜਾ ਸੰਸਾਰ ਦੇ ਵਿੱਚ ਉਸ ਨੂੰ ਲੁੱਕਦਾ ਸਹਾਇਕ ਹੁੰਦਾ ਜਿੱਥੇ ਸੰਸਾਰ ਦੇ ਵਿੱਚ ਸੇਵਾ ਕਰਦਾ ਉਥੇ ਲੋਗ ਦੇ ਪਰਲੋਗ ਦੇ ਵਿੱਚ ਵੀ ਸੇਵਾ ਕਰਦਾ ਫਰਨਾਲ ਵੀ ਸਹਿ ਕਹਿੰਦੇ ਜਾਗ ਮੈਂ ਉਤਨ ਕਾਟ ਗਿਆ ਵਿਰਲਾ ਕੇ ਕੇ ਗੁਣਾ ਰੂਪੀ ਖਜ਼ਾਨਾ ਜਿਹੜਾ ਜਿਹੜਾ ਮਨੁੱਖ ਤੇ ਹਰ ਸਮੇਂ ਮੰਤਰਕਾਰ ਆ ਜਿਹੜਾ ਮਨੁੱਖ ਦੀ ਹਰ ਸਮੇਂ ਸਹਾਇਤਾ ਕਰਨ ਵਾਲਾ ਤੇ ਸਾਰ ਕਹਿੰਦੇ ਇਸ ਨੂੰ ਕੋਈ ਵਿਰਲਾ ਮਨੁੱਖ ਹੀ ਪ੍ਰਾਪਤ ਕਰਦਾ ਹੈ ਤੇ ਸਾਰ ਕਹਿੰਦੇ ਪਰ ਜਿਹੜਾ ਮਨੁੱਖ ਇਸ ਨੂੰ ਪ੍ਰਾਪਤ ਕਰ ਲੈਂਦਾ ਉਹ ਸੰਸਾਰ ਦੇ ਵਿੱਚੋਂ ਤਰ ਜਾਂਦਾ ਪਰ ਅੱਜ ਜਿਹੜਾ ਜੇ ਤੁਸੀਂ ਸਿੱਧਾ ਚੰਗਾ ਕਰਨ ਦੀ ਕੋਸ਼ਿਸ਼ ਕਰੋਗੇ ਅਗਲਾ ਮਨੁੱਖ ਸੋਚਦਾ ਕਿ ਇਹ ਮੇਰਾ ਮਾੜਾ ਸੋਚ ਰਿਹਾ ਹੈ ਕਿਉਂਕਿ ਅੱਜ ਕੱਲ ਜਿਹੜਾ ਭਲਾਈ ਦਾ ਜੁਰਮਾਨਾ ਨਹੀਂ ਲਿਆ ਭਲਾਈ ਦਾ ਜੁਰਮਾਨਾ ਕੀ ਆ ਕਿਉਂਕਿ ਜਿੰਦ ਸੀ ਕਿਸੇ ਦੀ ਭਲਾ ਕਰਨ ਦੀ ਕੋਸ਼ਿਸ਼ ਕਰੋਗੇ ਅਗਲਾ ਮਨੱਖ ਸੋਚਦਾ ਕਿ ਇਹ ਮੇਰਾ ਜਿਹੜਾ ਪੂਰਾ ਕਰਿਆ ਇਹ ਮੇਰੇ ਵਾਸਤੇ ਜਿਹੜਾ ਮਾੜਾ ਸੋਚ ਰਿਹਾ ਇੱਕ ਰਾਹ ਹੀ ਹੈ ਗੁਰੂ ਘਰ ਦੇ ਵਿੱਚ ਕਥਾ ਵਿਚਾਰ ਸੁਣ ਕੇ ਜਾ ਰਿਹਾ ਸੀ ਘਰ ਦੇ ਵਿੱਚ ਤੇ ਅੱਜ ਉਸਨੇ ਕਥਾ ਦੇ ਵਿੱਚ ਸੁਣਿਆ ਸੀ ਫਰੇਦਾ ਬੁਰੇ ਦਾ ਭੜਾ ਕਰ ਗੁੱਸਾ ਮਨ ਹਟਾਏ ਦੇਹੀ ਰੋਗ ਨਾਲ ਲੱਗਈ ਪਰ ਲੈਤ ਸਦਕਸ਼ ਪਾਇ ਅੱਜ ਉਸਨੇ ਕਥਾ ਸੁਣੀ ਸੀ ਵਿਚਾਰ ਪਾਇ ਸੀ ਕਿ ਅੱਜ ਤੋਂ ਗਾਂ ਜਿਹੜਾ ਭੜਾ ਕਰਿਆ ਕਰਨਾ ਉਹ ਰਾਗ ਜਿਹੜਾ ਰਸਤੇ ਦੇ ਵਿੱਚ ਜਾ ਰਿਹਾ ਜਦੋਂ ਰਸਤੇ ਦੇ ਵਿੱਚ ਜਾ ਰਿਹਾ ਕੀ ਉਸਨੇ ਕੀ ਦੇਖਿਆ ਝਾੜੀਆਂ ਦੇ ਵਿੱਚ ਇੱਕ ਸੱਪ ਜਿਹੜਾ ਫਸਿਆ ਹੋਇਆ ਕੰਡਿਆਂਾਂ ਦੇ ਵਿੱਚ ਇੰਨਾ ਫਸਿਆ ਹੋਇਆ ਤੇ ਜਦੋਂ ਹਿੱਲਦਾ ਤੇ ਕੰਡੇ ਉਸਤੇ ਵੱਜਦੇ ਤੇ ਲਊ ਦੇ ਨਾਲ ਲੱਤ ਪੱਤ ਹੋਇਆ ਪਿਆ ਉਸ ਰਾਗੀ ਨੇ ਜਿਹੜਾ ਉਸ ਸੱਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਦੋਂ ਸੱਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਸੱਪ ਨੇ ਅੱਗੋਂ ਡੰਗਰ ਮਾਰ ਦਿੱਤਾ ਜਦੋਂ ਸੱਪ ਨੇ ਡੰਗਰ ਮਾਰ ਦਿੱਤਾ ਤੇ ਉਸ ਇਨਸਾਨ ਦੀ ਜਿਹੜੀ ਮੌਤ ਹੋ ਜਾਂਦੀ ਹੈ ਇਸੇ ਤਰ੍ਹਾਂ ਅੱਜ ਦਾ ਇਨਸਾਨ ਜੇ ਕਿਸੇ ਦੀ ਭਲਾ ਕਰਨ ਦੀ ਕੋਸ਼ਿਸ਼ ਕਰੋਗੇ ਉਹ ਅਗਲਾ ਮਨੁੱਖ ਜਿਹੜਾ ਸੱਤ ਦੀ ਬਾੰਦ ਜਿਹੜਾ ਤੁਹਾਨੂੰ ਡੰਗ ਮਾਰੇਗਾ ਕਿਉਂਕਿ ਸਾਡੇ ਹਾਲਾਤ ਇਸ ਤਰ੍ਹਾਂ ਬਣ ਗਏ ਨੇ ਬਿਨ ਸਿਮਰਨ ਜੋ ਜੀਵਨ ਬਰਣਾ ਸਰਪ ਜੈਸੇ ਅਰਜਾਰੇ ਨਾਮ ਖੰਡਨ ਕੋ ਰਾਜ ਧਮਾਵੇ ਅੰਤ ਚਲੇ ਕੋ ਹਾਰੇ ਸਾਡੇ ਤਾਂ ਹਾਲਾਤ ਇਹ ਬਣ ਗਏ ਨੇ ਸਾਡੀ ਜਿਹੜੀ ਜੀਵਨ ਸਾਡਾ ਜਿਹੜਾ ਅੱਜ ਸੱਪ ਦੀ ਤਰ੍ਹਾਂ ਜੇ ਸੱਪ ਦੀ ਉਮਰ ਥੋੜੀ ਜਿਹੀ ਵੱਧ ਜਾਵੇ ਉਹ ਆਪਣੇ ਅੰਦਰ ਜ਼ਹਿਰ ਵੀ ਜ਼ਹਿਰ ਘੋਲਦਾ ਰਹਿੰਦਾ ਹੈ ਇਸੇ ਤਰ੍ਹਾਂ ਅੱਜ ਦਾ ਮਨੁੱਖਾ ਆਪਣੇ ਅੰਦਰ ਜ਼ਹਿਰ ਵੀ ਜ਼ਹਿਰ ਘੋਲਦਾ ਰਹਿੰਦਾ ਹੈ ਸੱਪ ਦੇ ਬਿਨ ਸਿਮਰਨ ਜੋ ਜੀਵਨ ਬਲਣਾ ਸਰਪ ਜੈਸੇ ਹਲਕਾਰ ਕਿ ਸੱਪ ਦੇ ਬਾਗ ਸਾਡੀ ਜ਼ਿੰਦਗੀ ਆ ਜਿਵੇਂ ਸੱਤ ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲਦਾ ਰਹਿੰਦਾ ਉਸੇ ਤਰ੍ਹਾਂ ਅੱਜ ਦਾ ਮਨੁੱਖਾ ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲਿਚਾਰਾ ਕਿਉਂਕਿ ਮਨੁੱਖ ਜਿਹੜਾ ਮਾਇਆ ਦੇ ਹੰਕਾਰ ਦੇ ਵਿੱਚ ਇੰਨਾ ਫਸ ਗਿਆ ਗੁਰੂ ਨਾਨਕ ਪਾਲ ਸਾਹਿਬ ਨੇ ਸਾਨੂੰ ਤਿੰਨ ਸੰਤਾਨ ਸੰਧਾਨਤ ਬਖਸ਼ਿਸ਼ ਕੀਤੇ ਸੀ ਕਿਰਤ ਕਰੋ ਨਾਮ ਜਪੋ ਵੰਡ ਕੇ ਛਕੋ ਅੱਜ ਸਾਡੇ ਕੋਲ ਕੁਝ ਨਹੀਂ ਹੈਗਾ ਬੇੜਾ ਗਰਦ ਹੋ ਗਿਆ ਸਾਡਾ ਜੀ ਮਾਫ਼ ਕਰਨਾ ਮੈਂ ਸ਼ਬਦ ਵਰਤਨਾ ਲਾਈਵ ਚੱਲ ਰਿਹਾ ਪਰ ਇਹ ਲਾਹਤ ਸਾਡੇ ਬਣ ਗਏ ਨੇ ਸਾਬਣੇ ਕਰ ਸੱਚੀ ਸੁੱਚੀ ਕਿਰਤ ਕਰਨੀ ਆ ਅੱਜ 2 ਨੰਬਰ ਦੀ ਕਮਾਈ ਇੰਨੀ ਹੋ ਗਈ ਆ ਘਰ ਦੇ ਘਰ ਤਬਾਹ ਕਰਕੇ ਆਪਣੇ ਆਪ ਨੂੰ ਅਸੀਂ ਕੁਝ ਕਿਸਮ ਸਮਝਦੇ ਆ ਅੱਜ ਬੱਚੇ ਨੂੰ ਥਾ ਲਾ ਦੇ ਦਨੇ ਆ ਟਰੈਕਟਰ ਲੈ ਦਨੇ ਆ ਬੁੱਟ ਲੈ ਦਨੇ ਆ ਅੱਤ ਜਵਾਲ ਜਿਹੜਾ ਬੁੱਟ ਦੇ ਉੱਤੇ ਪਟਾਕੇ ਪਾਉਂਦਾ ਫਿਰਦਾ ਲੜਕੀਆਂ ਛੇੜਦਾ ਫਿਰਦਾ ਅਸੀਂ ਕੀ ਸਾਬਤ ਕਰਨਾ ਚਾਹੁੰਦੇ ਆ ਇਤਿਹਾਸ ਕਹਿੰਦੇ ਭੁਖਿਆ ਭੁਖਣਾ ਤ੍ਰਿਜੇ ਬੰਨਾਪੁਰੀਆਂ ਬਾਹਰ ਤੇ ਹਾਲਾਤ ਤੇ ਸਾਡੇ ਇਹ ਨੇ ਭਾਵੇਂ ਨੂੰ ਸਾਰੀ ਧਰਤੀ ਦਾ ਰਾਜ ਮਿਲ ਜਾਵੇ ਭਾਵੇਂ ਲੱਖਾਂ ਔਸਤਰੀਆਂ ਤੇ ਨਾਲ ਭੋਗ ਕਰ ਲਵੇ ਕਾਮ ਕਰ ਲਵੇ ਤਾਂ ਵੀ ਇਸ ਦੀ ਭੁੱਖ ਨਹੀਂ ਲੈ ਸਕਦੀ ਲੱਖੀ ਸਤਰੀ ਭੋਗਰੇ ਨਾਮ ਖੰਡਤ ਕੋ ਰਾਜਕੁਮਾਰ ਨੂੰ ਭਾਵੇਂ ਨੂੰ ਸਾਰੀ ਧਰਤੀ ਦਾ ਰਾਜ ਦੇ ਦੋ ਤਸਾਹ ਕਹਿੰਦੇ ਅੱਜ ਦੇ ਮਨੁੱਖ ਦੀ ਜਿਹੜੀ ਕਦੇ ਭੁੱਖ ਨਹੀਂ ਲੱਗ ਸਕਦੀ ਕਿਉਂਕਿ ਮਨੁੱਖ ਜਿਹੜਾ ਮਾਇਆ ਤੇ ਹੰਕਾਰ ਦੇ ਵਿੱਚ ਇੰਨਾ ਫਸ ਗਿਆ ਜਿੰਦੇ ਵਿੱਚੋਂ ਨਿਕਲਣਾ ਹੁੰਦੇ ਵਾਸਤੇ ਬੜਾ ਹੀ ਔਖਾ ਹੋ ਗਿਆ ਸੈਵਣ ਨੇ ਕਿਹਾ ਸੀ ਕਿਰਤ ਕਰੋ ਨਾਮ ਜਪੋ ਵੰਡ ਕੇ ਛਕੋ ਨਾ ਅੱਜ ਕੋ ਸਾਡੇ ਕੋਲ ਸੱਚੀ ਸੁੱਚੀ ਕਿਰਤ ਹੈ ਕੀਆ ਨਾ ਸਾਡੇ ਕੋਲ ਅੱਜ ਕੁਰਬਾਨੇ ਪੜਨ ਦਾ ਮੱਤ ਸਮਾਇਗਾ ਬੁਰੇ ਕਾਮਕ ਉਠ ਖਲਵਾ ਨਾਮ ਕੀ 베ਲਾ ਪੈਪਸ ਹੋਆ ਕਿ ਬੁਰੇ ਕਾਰਨ ਚੋਰੀ ਚੁਕਾਰੇ ਕਰਨ ਵਾਸਤੇ ਅਸੀਂ ਰਾਤ ਨੂੰ 12:00 ਤੇ ਵੀ ਉੱਠਣਾ ਪਵੇ ਅਸੀਂ ਉੱਠਦੇ ਹਾਂ ਸਿਰਫ ਸਾਡੇ ਕੋਲ ਗੁਰਬਾਣੀ ਪੜਨਾਂ ਵਾਸਤੇ ਸਮਾਂ ਨਹੀਂ ਹੈਗਾ ਗੁਰਬਾਣੀ ਪੜਨਾਂ ਵਾਸਤੇ ਸਾਡੇ ਲੱਤਾਂ ਗੋਡੇ ਪੀੜ ਕਰਦੇ ਨੇ ਮੈਂ ਦੇਖ ਰਿਆ ਸੀ ਵੀਡੀਓ ਕੱਲ ਆ ਰਹੀ ਸੀ ਕਿ 85 ਸਾਲ ਦੀ ਬੀਬੀ ਜੜੀ ਆ ਮਗਾਇਰ ਦੇ ਉੱਤੇ ਰੇਲਾ ਬਣਾ ਰਹੀ ਹੈ ਕਿੱਤੇ ਪਾਰਈ ਆ ਭੰਗੜੇ ਪਾਰਈ ਆ ਤੇ ਮੈਂ ਸੋਚ ਲਿਆ ਸੰਕਿਚ ਇਸੇ ਜੀਬੂ ਮੁਕੈਦ ਦੇ ਦਰਬਾਰ ਦੇ ਵਿੱਚ ਆ ਕੇ ਤੂੰ ਗੁਰਬਾਣੀ ਸੁਣੀਆ ਤੇ ਉਹਨੇ ਕਹਿ ਦੇਣਾ ਕਿ ਮੇਰੇ ਗੋਡੇ ਪੀੜ ਕਰਦੇ ਮੈਨੂੰ ਛੋਗਰ ਸਾਡੇ ਹਾਲਾਤ ਇਹ ਬਣ ਕੇ ਨੇ ਸਾਡੀ ਸਿੱਖ ਕੌਮ ਦਾ ਬੇੜਾ ਕਰ ਕਿਉਂ ਹੁੰਦਾ ਭਿਆ ਕਾਰਨ ਸਾਡਾ ਇਹ ਆ ਕਿਉਂਕਿ ਅੱਜ ਸਾਡੇ ਕੋਲ ਗੁਰਬਾਣੀ ਪੜਨ ਵਾਸਤੇ ਸਮਾਂ ਨਹੀਂ ਹੈਗਾ ਅਸੀਂ ਗੁਰੂ ਘਰ ਦੇ ਵਿੱਚ ਬੈਠ ਨਹੀਂ ਸਕਦੇ ਕਿ ਡੀਜਿਆਂ ਦੇ ਸਾਹਮਣੇ ਭਾਵੇਂ ਸਾਨੂੰ ਸਾਰੀ ਰਾਤ ਨਚਾਈ ਚਲੋ ਉਹਦੇ ਸਾਹਮਣੇ ਅਸੀਂ ਨੱਚ ਲਵਾਂਗੇ 2016 ਦਾ ਸਮਾਂ ਸੀ 10th ਦੇ +2 ਦੇ ਪੀਪਰ ਸਨ ਰੋਡ ਦੇ ਪੀਪਰ ਸਨ ਪੀਪਰ ਚੱਲਦੇ ਪੈਸਾਂ ਨੂੰ ਗੁਰੂ ਘਰ ਦੇ ਵਿੱਚ ਸਪੀਕਰ ਦੀ ਆਵਾਜ਼ ਬਹੁਤ ਆ ਰਹੀ ਸੀ ਚਲੋ ਸਾਡੇ ਵੀ ਸਫਿਕਰ ਚੱਲਦੇ ਪਏ ਵਾਏ ਨੂੰ ਸਾਡੇ ਵੀ ਪੇਪਰ ਚੱਲਦੇ ਪਰ ਵਾਕਿਆਂ ਦੇ ਪੇਪਰ ਚੱਲਦੇ ਪਏ ਸਨ ਅਸੀਂ ਤਾਂ ਅੰਦਰ ਬੈਠ ਕੇ ਜਿਹੜਾ ਪੜ੍ਹਦੇ ਸਾਂ ਥੋੜੀ ਜਿਹੀ ਦੇਰ ਤੱਕ ਬੱਧ ਜਿਹੜਾ ਗੁਰਦੁਆਰੇ ਦੇ ਵਿੱਚ ਆਵਾਜ਼ ਆਉਣ ਲੱਗ ਪਈ ਕਿ ਲੜਾਈ ਹੋ ਗਈ ਹੈ ਅਸੀਂ ਉੱਥੇ ਜਾ ਕੇ ਪਤਾ ਕੀਤਾ ਲੜਾਈ ਕਿਉਂ ਹੋਈ ਆ ਕਹਿੰਦੇ ਕਿ ਉੱਥੇ ਇੱਕ ਮਾਈ ਨੇ ਲੜਨ ਵਾਸਤੇ ਕਿ ਗਰੰਥੀ ਸੇਵਾ ਨੂੰ ਜਾ ਕੇ ਉਸਨੇ ਚਪੇੜ ਮਾਰੀ ਕਹਿਣ ਲੱਗੀ ਕਿ ਤੁਸੀਂ ਕੀ ਸਿਆਪਾ ਖਾਣਾ ਸਵੇਰੇ ਸਵੇਰੇ ਲਾਜਾ ਦਾ ਮੇਰੇ ਬੱਚੇ ਦਾ ਪੇਪਰ ਹੈ ਗ੍ਰੋਡ ਦਾ ਤੁਸੀਂ ਆਪਣਾ ਸਪੀਕਰ ਜਿਹੜਾ ਬੰਦ ਕਰ ਲਓ ਨਾਲੇ ਮੈਂ ਹੱਡ ਦੀ ਮਰੀਜ਼ ਆ ਮੇਰਾ ਤੁਹਾਡਾ ਸਪੀਕਰ ਜਿਹੜਾ ਮੈਨੂੰ ਬੜਾ ਚੁੱਪਦਾ ਮੈਂ ਦਿਲ ਦੀ ਰੋਗੀ ਆ ਤੇ ਗੁਰੂ ਘਰ ਦੇ ਵਿੱਚ ਜਾ ਕੇ ਉਸਨੇ ਸਪੀਕਰ ਬੰਦ ਕਰਵਾ ਦਿੱਤਾ ਬੱਚੇ ਤੇ ਬੋਰਡ ਤੇ ਪੇਪਰ ਹੋ ਕੇ 10 ਦਿਨ ਬਾਅਦ ਉਹਨਾਂ ਦੇ ਘਰ ਦੇ ਵਿੱਚ ਵਿਆਹ ਸੀ ਤੇ ਉਹੀ ਬੀਬੀ ਜਿਹੜੀ ਭੱਜ-ਭੱਜ ਕੇ ਭੰਗੜੇ ਪਾਉਂਦੀ ਸੀ ਢੀਂਜਾਂ ਦੇ ਸਾਹਮਣੇ ਜਿਹੜੀ ਢੀਂਜਾਂ ਦੇ ਸਾਹਮਣੇ ਭੰਗੜੇ ਪਾਉਂਦੀ ਸੀ ਤੇ ਉਸ ਮਾਈ ਨੂੰ ਮੈਂ ਜਾ ਕੇ ਕਹਾ ਮਾਤਾ ਜੀ ਅੱਜ ਤਾਂ 10 ਦਿਨ ਪਹਿਲਾਂ ਤੁਹਾਨੂੰ ਗੁਰੂ ਘਰ ਦਾ ਸਵੀਕਰ ਚੁਪਦਾ ਸੀ ਅੱਜ ਤੁਹਾਨੂੰ ਢੀਂਜੇ ਨੂੰ ਚੁਪਦੇ ਨੇ ਅੱਜ ਤੁਸੀਂ ਹਾਰ ਦੇ ਮਰੀਕ ਨਹੀਂ ਗੇ ਬਚਾਰਾ ਮਦਿੰ ਮਾਰੀ ਜਿਹੜੀ ਫਿਰ ਬੈਠ ਜਾਂਦੀ ਚੁੱਪ ਕਰਕੇ ਕਿਉਂਕਿ ਸਾਡੇ ਹਾਲਾਤ ਇਹ ਬਣ ਗਏ ਨੇ ਦੀਜਿਆਂ ਦੇ ਸਾਹਮਣੇ ਅਸੀਂ ਭੱਜ ਭੱਜ ਕੇ ਨੱਚ ਲਾਂਗੇ ਭਾਵੇਂ ਸਾਰੀ ਰਾਤ ਨਚਾ ਲਓ ਸਿਰਫ ਸਾਡੇ ਕੋਲ ਗੁਰੂ ਘਰ ਦੇ ਸਪੀਕਰ ਸਾਨੂੰ ਚੁੱਪਦੇ ਨੇ ਉਹ ਤਾਂ ਸਾਨੂੰ ਚੇਤਾ ਆਉਂਦਾ ਕਿ ਅਸੀਂ ਹਾਰ ਦੇ ਮਰੀਜ਼ਾਂ ਸਾਨੂੰ ਫਲਾਣੀ ਬਾਰੇ ਬਿਮਾਰੀ ਲੱਗੀ ਹੋਈ ਆ ਠਿਗੜੇ ਬਿਮਾਰੀ ਲੱਗੀ ਹੋਈ ਆ ਅੱਜ ਗੁਰੂ ਘਰ ਦੇ ਸੇਵਕਾਂ ਸਾਨੂੰ ਇੰਨੇ ਚੁੱਭਣ ਲੱਗ ਪਏ ਨੇ ਸਾਨੂੰ ਕੁਰਬਾਨੀ ਇੰਨੇ ਚੁੱਭਣ ਲੱਪੀਆ ਤਾਂ ਹੀ ਕਾਰਨ ਕੀ ਆ ਅੱਖਾਂ ਜੀਵਾਂ ਵਿਸਰੇ ਮਰ ਜਾ ਕਾਰਨ ਸਾਡਾ ਇਹ ਆ ਤੇ ਇੱਕ ਬੰਨੇ ਅਸੀਂ ਕਹਿੰਦੇ ਆ ਰਾਜ ਕਰੇਗਾ ਖਾਲਸਾ ਤੇ ਰਾਜ ਤੇ ਖਾਲਸੇ ਨੇ ਰਾਜ ਕਿੱਥੇ ਕਰਨਾ ਸਾਡੇ ਨੂੰ ਕੁਰਬਾਨੀ ਪੜਨ ਵਾਸਤੇ ਸਮਰਾਨੇਗਾ ਗੁਰੂ ਨਾਨਕ ਪਾਤਸ਼ਾਹ ਨੇ ਤਿੰਨ ਸੰਧਾਨਦ ਬਖਸ਼ਿਸ਼ ਕੀਤੇ ਸੀ ਅਸੀਂ ਤੇ ਉਹਨਾਂ ਤੇ ਪੂਰੇ ਨਿੱਤਰ ਤੇ ਪੈਂਦੇ ਨਾ ਸਾਡੇ ਕੋਲ ਸੱਚੀ ਸੁਣਚੀ ਕਰਤੇ ਗਿਆ ਨਾ ਸਾਡੇ ਕੋਲ ਨਾਮ ਹੈਗਾ ਤੇ ਵੰਡ ਕੇ ਛੱਡਣ ਵਾਲੀ ਬੜੀ ਦੂਰ ਦੀ ਗੱਲ ਅਸੀਂ ਤਾਂ ਸੋਚਦੇ ਜਿਹੜਾ ਗਵਾਂਢੀ ਦੇ ਕੋਲੇਗਾ ਉਹ ਵੀ ਕਿਤੇ ਸਾਡੇ ਕੋਲ ਆ ਜਾਵੇ ਗਵਾਂਢੀ ਕਿਤੇ ਕੋਠੀ ਪਾਲ ਲਵੇ ਤੇ ਸਾਡੇ ਹਲਾਕ ਪੂਰੇ ਹੋ ਜਾਂਦੇ ਨੇ ਭਾਵੇਂ ਸਾਨੂੰ ਕਰਜ਼ਾ ਨਾ ਚੁੱਕਣਾ ਪਵੇ ਅੱਜ ਕੋਠੀ ਇੰਤੋਂ ਵੱਡੀ ਪਾਉਣੀ ਕਾਰਨ ਸਾਡਾ ਹੈ ਭੁੱਖਿਆਂ ਨੂੰ ਖੁਕਣਾ ਉਤਰੀ ਜਿਵੇਂ ਬੰਨਾ ਪੁਰੀਆ ਪਾਰ ਭਾਵੇਂ ਸਾਰੀ ਧਰਤੀ ਦਾ ਰਾਜ ਦੇ ਦੋ ਫਿਰ ਵੀ ਇਸ ਦੀ ਭੁੱਖ ਨਹੀਂ ਲੈ ਸਕਦੇ ਕਿਉਂਕਿ ਮਨੁੱਖ ਜਿਹੜਾ ਮਾਇਆ ਦੇ ਝੰਕਾਰ ਦੇ ਵਿੱਚ ਇੰਨਾ ਫਸ ਗਿਆ ਜਿੱਦੇ ਵਿੱਚੋਂ ਨਿਕਲਣਾ ਬੜਾ ਹੀ ਔਖਾ ਹੈ ਮਾਇਆ ਕੋਈ ਨਾਗਨੀ ਚਰਨ ਤਰਹੀ ਰੁਟਾਈ ਜੋਸ਼ ਦੀ ਸੇਵਾ ਕਰੇ ਤੇਸੀ ਹੀ ਕੋ ਪਰਖਾਈ ਮਾਇਆ ਜਿਹੜੀ ਇੱਕ ਨਾਗਨੀ ਦੀ ਤਰ੍ਹਾਂ ਜਿਹੜਾ ਇਸ ਨੂੰ ਸਾਂਭ-ਸਾਂਭ ਕੇ ਰੱਖਦਾ ਤੇ ਜੇ ਨਾਗਣੀ ਵੜ ਕੇ ਉਸ ਨੂੰ ਡਸ ਜਾਂਦੀ ਹੈ ਤੇ ਜਿਹੜਾ ਲੋੜ ਅਨਸਾਰ ਇਸ ਨੂੰ ਵਰਤਦਾ ਉਸ ਦੇ ਘਰ ਨੂੰ ਸਵਰਗ ਬਣਾ ਦਿੰਦੀ ਆ ਜਿਹੜਾ ਸਾਂਭ-ਸਾਂਭ ਕੇ ਰੱਖਦਾ ਉਸ ਘਰ ਨੂੰ ਨਰਕ ਬਣਾ ਕੇ ਰੱਖ ਦਿੰਦੀ ਆ ਕਿਉਂਕਿ ਮਨੁੱਖ ਜਦੋਂ ਮर्यादा ਅਨਸਾਰ ਕੋਈ ਵੀ ਕਾਰਜ ਕਰਦਾ ਹੈ ਨਾ ਉਹਨਾਂ ਨੂੰ ਨਖਨ ਨੂੰ ਫਿਰ ਸਮਝ ਆ ਜਾਂਦੀ ਕਿ ਮੈਂ ਆ ਕਾਰਜ ਇਦਾਂ ਕੀਤਾ ਤੇ ਆ ਕਾਰਜ ਨੂੰ ਇਦਾਂ ਕੀਤਾ ਉਸ ਦਾ ਸਾਰੇ ਕਾਰਜ ਜਿਹੜੇ ਸਹੀ ਚੱਲਦੇ ਜਾਂਦੇ ਨੇ ਤੇ ਆ ਕੇ ਜਦੋਂ ਕਾਰਜ ਦੇ ਵਿੱਚ ਆਪਾਂ ਅੱਗ ਬਾਲੀ ਦੀ ਚੁੱਲ੍ਹੇ ਦੇ ਵਿੱਚ ਜਿੰਨਾ ਚਿਰ ਤੱਕ ਉਹ ਕੰਟਰੋਲ ਦੇ ਵਿੱਚ ਰਹਿੰਦੀ ਆ ਮਾਲਕ ਤੇ ਕੰਟਰੋਲ ਦੇ ਵਿੱਚ ਰਹਿੰਦੀ ਆ ਤੇ ਉਹਦੇ ਤੇ ਭਾਵੇਂ ਅਸੀਂ ਪ੍ਰਸ਼ਾਦਾ ਪਾਣੀ ਕੋ ਕਾਲ ਕੇ ਸਬਜ਼ੀ ਬਣਾ ਲਈਏ ਸਭ ਕੁਝ ਬਣਦਾ ਜਦੋਂ ਆਪਣੀ ਮਰਿਆਦਾ ਤੋਂ ਬਾਹਰ ਹੋ ਜਾਂਦੀ ਹੈ ਉਸੇ ਘਰ ਨੂੰ ਫੜ ਕੇ ਸਵਾਹ ਕਰ ਦਿੰਦੀ ਸਾਨੂੰ ਆਪਣੀ ਮਰਿਆਦਾ ਵਿੱਚ ਰਹਿਣਾ ਚਾਹੀਦਾ ਸਾਨੂੰ ਗੁਰ ਬਾਣੀ ਵਿੱਚ ਪੜਨਾ ਪਵੇਗਾ ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ ਆਖੇ ਮੰਗੈ ਦੇ ਦੇ ਦਾਤ ਕਰੇ ਦਾਤਾਰ ਛੇਰ ਕ ਅੱਗੇ ਰੱਖੀਐ ਜਿਤ ਦਿਸੈ ਦਰਬਾਰ ਮਾਹ ਕੇ ਬੋਲਣ ਬੋਲ ਗਿਆ ਜਿਤ ਸੰਧਰੇ ਪਿਆਰ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਭੀ ਚਾ ਸਾਵਣੇ ਕੇ ਆਸੀ ਕੇ ਮੈਂ ਕਿਹੜੀ ਭੇਟ ਆਕੇ ਕਰਾਂ ਕਿ ਮੈਨੂੰ ਕਾਲ ਪੁਰਮਾਤਮਾ ਮਿਲ ਜਾਵੇ ਫਿਰ ਨਾਲੇ ਸਾਵਣੇ ਕਿਆ ਸੀ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਭੀ ਚਾ ਕਿ ਅੰਮ੍ਰਿਤ ਵੇਲੇ ਉੱਠ ਗੁਰਬਾਣੀ ਉਪੜ ਗੁਰਬਾਣੀ ਨੂੰ ਵਿਚਾਰ ਜਦੋਂ ਗੁਰਬਾਣੀ ਨੂੰ ਵਿਚਾਰੇਗਾ ਤੇਰੇ ਸਾਰੇ ਦੁੱਖ ਕਲੇਟੜਿਆ ਨਾਸ਼ ਜਾਣਗੇ ਜਦੋਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਅੰਮ੍ਰਿਤ ਵੇਲੇ ਉੱਠ ਕੇ ਨਾਮ ਲਏਗਾ ਮੋਲ ਮੰਤਰ ਦਾ ਜਾਪ ਕਰੇਗਾ ਸਪਾਂ ਚਾਰ ਸੰਧਾਨ ਜਦੋਂ ਆਪਣੇ ਜ਼ਿੰਦਗੀ ਦੇ ਵਿੱਚ ਧਾਰਤ ਕਰ ਲਵੇਗਾ ਚੰਗੀ ਕਿਰਤ ਕਰੇਗਾ ਨਾਮ ਜਪੇਗਾ ਤੇ ਵੰਡ ਕੇ ਸਗੇਗਾ ਤੇਰਾ ਘਰ ਜਿਹੜਾ ਸਵਰਗ ਬਣ ਜਾਵੇਗਾ ਤੇ ਤੇਰੀ ਜ਼ਿੰਦਗੀ ਵੀ ਸਵਰਗ ਦੇ ਤਰ੍ਹਾਂ ਬਣ ਜਾਵੇਗੀ ਸੋ ਇੰਨਿਆ ਕਹਾ ਜਨਾ ਪ੍ਰਵਾਨ ਕਰਨੀਆਂ ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨੂੰ ਅਨੇਕ ਪ੍ਰਕਾਰ ਦੀਆਂ ਦਰਦਾਂ ਇਹਨਾਂ ਜਾਣ ਜਾਂ ਬੱਚਾ ਸਮਝ ਕੇ ਮਾਫ਼ ਕਰਨਾ ਦਾਤ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ ਤਾਂ ਇਸ ਕਿਮਾ ਤੇ ਜਾ ਚੁੱਕਾ ਹੈ ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਧੂਤੀ ਬਖਸ਼ ਦਿੱਤੀਆ ਵਿਚਾਰ ਕਰਦਿਆਂ ਹੋ ਗਈਆਂ ਭੁੱਲ ਚੁੱਕਾ ਤੋਂ ਕਿਮਾ ਤਨ ਤਨ ਸਤਿ ਸ੍ਰੀ ਅਕਾਲ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬ ਸੰਗਤ ਦੇ ਬਖਸ਼ਣ ਜੋ ਬਖਸ਼ਣਾ ਜੀ ਬੁਲਾਓ ਪਤ ਜੀ ਆਪ ਕੋ ਜੀ ਵਾਟ ਕੋ ਜੀ ਦਾ ਖਲਸਾ ਵਾਹਿਗੁਰੂ ਜੀ ਕੀ ਫਤਿਹ